ਲਾਡਪੁਰੀਆ, ਚੱਕ ਲਾ ਮਾਈਕ ਤੇ ਫਿਰ ਕਰੀਏ ਗੱਲ
ਲੋ ਦੋ ਬੁਰਜੀਆਂ ਵਾਲੇ ਪਿੰਡ ਵਾਲਾ ਮੇਰੇ ਵੀਰੋ ਦੀਪ, ਤੇ ਦੂਸਰੇ ਪਾਸੇ ਦੇਖਾਂਗੇ ਵੀ ਮਲਿਆਂ ਦਾ ਝਾਫਾ ਭਰਦਾ ਹੋਇਆ ਬਗਲਾ, ਲੱਗਦਾ ਜ਼ੋਰ ਦੋਨਾਂ ਬੱਬਰ ਸ਼ੇਰਾਂ ਦੇ ਦਰਮਿਆਨ। ਪਹਿਲੀ ਰੇਡ ਤੇ ਪਹਿਲਾ ਜੱਫਾ ਲੱਗੂ, ਦੁਨੀਆ ਨੱਚੂ।
ਮਾਣ ਕਰਦਾ ਸੇਵਾ ਸਿੰਘ ਰਾਣਾ ਇਸ
ਖੇਡ ਦੇ ਮੈਦਾਨ ਦੇ ਅੰਦਰ ਕਬੱਡੀ ਪਾਉਂਦਾ ਹੋਇਆ ਹੈ। ਇਹ 50 ਡਾਲਰ ਜਲਾਲਪੁਰੀਏ ਪਾਲੇ ਦੇ ਹੈ, ਪਰ ਉਹ ਦੇਖੀਏ ਪਹਿਲੀ ਤੇ ਵੀ ਡੱਕਿਆ ਗਿਆ ਹੈ ਤੇ ਦੂਸਰੀ ਦੇ ਉੱਤੇ ਦੇਖਾਂਗੇ ਹਰਿਆਣੇ ਵਾਲਾ। ਚੱਲਦੀਆਂ ਬਾਹਾਂ ਦੋਨੇ ਬੱਬਰ ਸ਼ੇਰਾਂ ਦੇ ਦਰਮਿਆਨ, ਲੱਗਦਾ ਹੋਇਆ ਜ਼ੋਰ। ਕਬੱਡੀ, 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 ਕਬੱਡੀ। ਉਹ ਦਰਸ਼ਕ ਵੀਰੋ, ਆਇਆ ਨਜ਼ਾਰਾ, ਐਨ ਕਹਿੰਦੇ ਸਵਾਦ ਬੱਝਿਆ ਹੋਇਆ ਹੈ।
ਮੈਚਾਂ ਦੇ ਵਿੱਚ ਪ੍ਰੋ ਪੰਜਾਬ ਕਬੱਡੀ ਕਲੱਬ ਰੰਜੇ ਸਿੱਕਾਂ ਦੀ ਖੇਡ ਕਲੱਬ ਦੇ ਵੱਲੋਂ, ਪਰ ਦੂਜੇ ਪਾਸੇ ਜਲਾਲਪੁਰੀਆ ਕਲੋਜ਼ ਫਾਈਟਰ Khed Kabaddi ਦਾ ਇਸ ਵੇਲੇ ਕਰਦਾ ਕੋਸ਼ਿਸ਼, ਲਾਉਂਦਾ ਤਕੜਾ ਜੱਫਾ, ਐਨ ਗੱਲ ਵੱਖਰੀ ਜਿਹੀ ਕਰਦਾ ਹੈ ਦਸ਼ਮੇਸ਼ ਕਬੱਡੀ ਕਲੱਬ ਟੀਪੂਕੀ ਦੀ ਖੇਡ ਕਲੱਬ ਵੱਲੋਂ। ਆਓ ਮੇਰੇ ਮਿੱਤਰੋ, ਇਸ ਵੇਲੇ ਲਾਉਂਦਾ ਤਕੜਾ ਜੱਫਾ, ਐਨ ਸਵਾਦ। ਲੈ ਵੀ ਗੋਲਡੀ, ਪਿਆ ਪਾਣੀ ਨੌਜਵਾਨ ਹੈ ਇਸ ਨੌਜਵਾਨ ਜਲਾਲਪੁਰੀ।
ਇਧਰਲੇ ਪਾਸੇ ਥਾਪੀ ਵੱਜੀ ਹੈ, ਇਧਰ ਕਹਿੰਦੇ ਪੁੱਠੀ ਦਾ ਮਾਰ ਛੋਟਾ ਸੋਹਣ ਲੱਗਿਆ ਹੋਇਆ ਹੈ, ਉੱਚੇ ਲੰਬੇ ਕੱਦ ਵਾਲਾ ਮੇਰੇ ਵੀਰੋ ਸੂਰੇ ਵਾਲੀਆ ਗਗਨਾ। ਤੇ ਆਹ ਵੇਖੀਏ ਵੀ ਮੇਰੇ ਵੀਰੋ ਕੁਲਦੀਪ ਸ਼ਿਕਾਰਾਂ ਵਾਲਾ ਖਿਲਾਰ ਬਾਹਾਂ ਮੋਹਰੇ ਹੋ ਗਿਆ, ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ ਠਿੱਬੀ ਲਾ ਕੇ ਬਲ ਹੁੰਦਾ ਕਿਸੇ ਕਿਸੇ ਨੂੰ ਡੇਗਣ ਦਾ। ਤੇ ਰਾਜੇ ਖੇਲੇ ਅੜਬ ਪੰਜਾਬੀ ਰੱਖਦੇ ਜਿਗਰ ਫਾਈਟਰ ਅੰਬੇਸੁਰ ਸਿੰਘ ਦੀਆਂ ਤਿੰਨ ਰੇਡਾਂ ਅੰਮ੍ਰਿਤ ਸੰਧੂ ਦਸੂਹਾ ਤੇ ਦਵਜੋਤ ਢਿੱਲੋਂ ਵੱਲੋਂ 100 ਡਾਲਰ ਦੀਆਂ ਹੋਣਗੀਆਂ। ਲੋ ਪਹਿਲੀ ਦੇ ਨਾਲ ਮੇਰੇ ਵੀਰੋ ਜੁੜੀਏ, ਆਓ ਦੇਖਾਂਗੇ ਵੀ ਛੋਟਾ ਸੋਹਣ ਲਾਉਂਦਾ 100 ਡਾਲਰ ਦਾ ਜੱਫਾ। ਮੇਰੇ ਵੀਰੋ, ਵੱਜਦੇ ਹੋਏ ਪੰਪ, ਜੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ, ਬਿਨ ਜੋਰਾਂ ਬੰਦੇ ਕਿਸੇ
ਤੀਜੀ ਵਾਰ ਮੇਰੇ ਵੀਰੋ, ਦੂਜੀ ਵਾਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦੇ ਲਈ ਪੁੱਜਿਆ ਹੈ। ਆਓ ਸਮੇਂ ਦੀਆਂ ਗੱਲਾਂ ਨੇ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ, ਪਤਲੀ ਪਤੰਗ ਜਿਹਾ ਸਰੀਰ। ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ। ਇਹ ਜੀ
ਦੋ ਬੁਰਜੀਆਂ ਨੇ ਪਿੰਡ ਦੇ ਵਿੱਚ ਮੇਰੇ ਵੀਰੋ, ਜਿੱਥੋਂ ਇਸ ਪਿੰਡ ਦਾ ਨਾਮ ਦਬੁਰਜੀ ਪੈ ਗਿਆ। ਲਓ ਸ਼ੀਲੂ ਮੇਰੇ ਵੀਰੋ ਕਰਾਉਂਦਾ ਹੋਇਆ ਇਲੂ ਇਲੂ, ਲੱਗਦਾ ਜ਼ੋਰ ਦੋਨਾਂ ਖਿਡਾਰੀਆਂ ਦੇ ਦਰਮਿਆਨ, ਇੱਕੋ ਹੀ ਵਿਕੇ ਸਰੀਰ ਕਿ ਐਨ ਕਹਿੰਦੇ ਜ਼ੋਰ ਦੇ ਨਾਲ ਇਸ ਸਮੇਂ ਨੰਬਰ ਲੈਣ ਦੀ ਜੱਦੋ-ਜਹਿਦ ਚੱਲਦੀ ਹੋਈ ਸ਼ੀਲੂ ਹਰਿਆਣੇ ਵਾਲਾ। ਤੇ ਆਓ ਦੇਖੀਏ ਦਬੁਰਜੀ ਦੀ ਟੱਕਰ, ਉਹ ਟੀਪੂਕੀ ਵਾਲਿਓ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।